ਆ ਬੁੱਢਾ دریا ਜਿਹੜਾ ਨਾਲਾ ਬਣ ਗਿਆ ਆ ਦੇਖ ਲੋ ਆ ਸੱਤ ਲੋ ਜਾਂਦਾ ਇੱਧਰਲੇ ਪਾਸੇ ਤੇ ਆ ਵਿੱਚ ਆ ਕੇ ਪੈਣ ਲੱਗ ਗਿਆ ਵੇ ਬੁੱਢਾ ਨਾਲਾ ਜ਼ਹਿਰ ਸਾਰੀ ਫੈਕਟਰੀਆਂ ਦੀ ਜ਼ਹਿਰ ਇੱਥੇ ਹਜ਼ਾਰਾਂ ਡੰਗ ਫੈਕਟਰੀਆਂ ਟਾਇਰੀਆਂ ਦਾ ਗੂਹਾ ਮੱਝਾਂ ਦਾ ਮੂਤ ਲੋਕਾਂ ਦੀ ਟੱਟੀ ਟੁੱਟੀ ਮੂਤ ਪਸ਼ਾਬ ਹਸਪਤਾਲਾਂ ਜਿੰਨਾ ਕਚਰਾ ਜਿੰਨਾ ਗੰਦ ਜੋ ਆਉਂਦਾ ਸਾਰਾ ਆ ਇੱਥੋਂ ਅਸੀਂ ਮਨਗੁਰਪਿੰਡ ਖੜੇ ਆ ਬਲੀਪੁਰ ਤੋਂ ਕਸਾਵਾਦ ਤੋਂ ਪੱਟੀਆਂ ਤੋਂ ਕਈ ਥਾਵਾਂ ਤੋਂ ਇੱਥੋਂ ਲੁਧਿਆਣੇ ਦੇ ਵਿੱਚ ਇੱਥੇ ਆ ਜ਼ਹਿਰ ਸਾਰੀ ਕੈਮੀਕਲ ਇਹ ਜਿਹੜਾ ਅੱਤਵਾਦ ਆ ਇਹ ਅੱਤਵਾਦ ਆ ਅਸਲ ਇਹ ਉਹ ਅੱਤਵਾਦ ਹੈ ਜਿਹੜਾ ਪੰਜਾਬ ਦੀ ਨਹਲ ਕੁਸ਼ੀ ਕਰ ਰਿਹਾ ਫਰੋਈਪੁਰ ਲੁਧਿਆਣਾ ਮੋਗਾ ਫਰੀਦਕੋਟ ਮੁਕਸਰ ਹੋਰ ਹਾਲਕਾ ਦੇ ਰਾਸਤਾਂ ਤੱਕ ਲੋਕ ਪਾਣੀ ਪੀਂਦੇ ਧਰਤੀ ਨੂੰ ਕੈਂਸਰ ਪਸ਼ੂਆਂ ਨੂੰ ਕੈਂਸਰ ਮੱਛੀਆਂ ਜਿਹੜੀਆਂ ਹਰੀ ਗੇ ਪੱਤਨਾ ਵਗਿਆ ਤਾਜ਼ੀਆਂ ਉਹਨਾਂ ਨੂੰ ਕੈਂਸਰ ਜਪਾ ਅਗਰ ਜਿਹੜੇ ਪਾਹਜ ਪੈਦਾ ਹੁੰਦੇ ਨੇ ਲੂਲੇ ਲੰਗੜੇ ਇੰਨੇ ਕਾਣੇ ਹੱਡੀਆਂ ਦੇ ਰੋਗ ਚਮੜੀ ਦੇ ਰੋਗ ਪਤਾ ਨਹੀਂ ਕਿਹੜੀਆਂ ਕਿਹੜੀਆਂ ਬਿਮਾਰੀਆਂ ਕਾਲੇ ਪੀਡੀਓ ਸ਼ੂਗਰ ਕੈਂਸਰ ਪਤਾ ਹੀ ਨਹੀਂ ਸਮਝ ਵੀ ਨਹੀਂ ਆਉਂਦੀ ਡਾਕਟਰਾਂ ਨੂੰ ਕਿਹੜੀਆਂ ਕਿਹੜੀਆਂ ਬਿਮਾਰੀਆਂ ਲੋਕਾਂ ਨੂੰ ਚਮੜ ਰਹੀਆਂ ਆਹ ਜ਼ਹਿਰ ਦੇ ਨਾਲ ਆਹ ਖਤਬਾਦ ਦੇ ਨਾਲ ਆਹ ਦੇਖ ਲਓ ਇੱਥੇ ਸੱਤ ਮੈਂਬਰੀ ਕਮੇਟੀ ਬਣੀ ਰਾਣ ਸਵਾਦੀ ਕਮੇਟੀ ਬਣਾਏਗੀ ਬੁੱਢੇ ਦਰਿਆ ਦੀ ਕਮੇਟੀ ਸਪੀਕਰ ਕੁਲਤਾਰ ਸਿੰਘ ਸੰਧਵਾ ਦੀ ਗਵਾਈ ਚ ਚਾਰ ਪੰਜ ਐਮਐਲ ਇਥੋਂ ਦੇ ਲੈ ਗਏ ਲੁਧਿਆਣੇ ਦੇ ਕੁਝ ਹੋਰ ਐਮਐਲ ਏ ਮੰਤਰੀ ਲੈ ਕੇ 2.5 ਸਾਲ ਹੋ ਗਏ ਕੋਈ ਕਾਰਵਾਈ ਨਹੀਂ ਸਾਡੇ ਨਾਲ ਐਸੇ ਥਾਂ ਦੇ ਉੱਤੇ ਮੈਂ 16 ਵਾਂ ਇੱਥੇ ਆਉਣਾ 16 ਤੋਂ ਲੈ ਕੇ ਲਗਾਤਾਰ ਮੈਨੂੰ 8 ਸਾਲ ਹੋ ਗਏ ਸਾਡਾ ਕੁਲਤਾਰ ਸੰਧਵਾ ਵੀ ਕਦੇ ਭਵੰਤਮਾਨ ਦੀ ਮੀਤਹੇਰ ਦੀ ਚੀਮੇ ਅਰ ਗੇਨਮੋਲ ਦਾ ਨਮਾਨ ਵਰ ਗਿਆ ਇੱਥੇ ਆ ਕੇ ਆਹ ਵੀਡੀਓ ਪਾਉਂਦੀਆਂ ਹੁੰਦੀਆਂ ਸੀ ਵੀ ਆਹ ਯਾਰ ਲੋਕਾਂ ਨੂੰ ਦਿੱਤਾ ਜਾ ਰਿਹਾ ਹੁਣ ਇਹਦੀ ਸਰਕਾਰ ਹੈ ਹੁਣ ਸਭ ਚੁੱਪ ਨੇ ਗੌਣ ਕਾਰਨ ਕੀ ਆ ਉਹ ਦਿਲੋਂ ਫੋਨ ਖੜਕਦਾ ਸਾਰੇ ਲੱਤਾਂ ਕੰਬਣ ਲੱਗ ਜਾਂਦੀਆਂ ਐ ਐਸੇ ਕੋਈ ਮੰਤਰੀ ਕੋਈ ਮੁੱਖ ਮੰਤਰੀ ਕੋਈ ਐਮਐਲਏ ਕੋਈ ਐਮਪੀ ਕੋਈ ਨਹੀਂ ਖੜਦਾ ਬਲਵੀਰ ਸਿੰਘ ਸਿਚਾ ਰਸਵਾ ਮੈਂਬਰ ਚਾਰ ਵਾਰੀ ਇੱਥੇ ਆ ਕੇ ਮੁੜ ਗਿਆ ਕਿੱਛੇ ਕੇ ਭਾਈ ਤੇਰੇ ਧੱਤੀ ਹਵਾ ਪਾਣੀ ਪਹਚਾਉਣ ਦੇ ਦਾਅਵੇ ਕਰਨੀਆਂ ਗੱਲਾਂ ਕਰਨ ਵਾਲੇ ਮੈਨੂੰ ਕਹਣਗੇ ਤੂੰ ਬਲਵੀਰ ਸਿੰਘ ਸਿਚਾ ਨੂੰ ਐਂ ਬੋਲਦਾ ਉਹ ਭਾਈ ਐਮਪੀ ਬਣਾਇਆ ਰਸਵਾ ਦਾ ਐਮਪੀ ਆ ਬੜੇ ਲੰਮੇ ਸਮੁੰਦਰ ਵਾਲਾ ਪਾਉਂਦੇ ਆ ਰਹੇ ਨੇ ਇੱਥੇ ਕਿਉਂ ਨਹੀਂ ਇੱਥੇ ਕੋ ਬੋਲਤੀ ਬੰਦ ਹੋ ਜਾਂਦੇ ਬਈ ਇਹਨਾਂ ਲੋਕਾਂ ਦੀ ਯਾਰ ਆ ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲਾ ਬਿੱਟੂ ਮੈਂ ਅਮਰਤ ਸਾਹਾ ਦਾ ਯਾਰ ਆ ਮੈਂ ਮੋਦੀ ਦਾ ਯਾਰ ਆ ਮੈਂ ਆਇਆ ਕਰ ਦੂ ਮੈਂ ਪੰਜਾਬ ਦਾ ਕਰ ਦੂ ਜੇ ਤੇਰੇ ਜਾਨ ਆ ਲੱਤਾਂ ਤੇ ਤੇਰੇ ਜਦਮ ਆ ਮਰਦ ਦਾ ਬੱਚਾ ਕੋਈ ਖੂਨ ਤਾਂ ਤੇਰਾ ਬੁੱਤ ਨਾਲ ਹੀ ਆ ਉਹ ਮੈਨੂੰ ਪਤਾ ਹੀ ਉਹ ਤੇ ਹੋਣਾ ਕੱਖ ਨਹੀਂ ਗੱਲਾਂ ਹੀ ਕੱਲੀਆਂ ਤਾਂ ਆ ਜ਼ਹਿਰ ਆ ਤਵਾਦ ਰੋਕ ਕੇ ਦਿਖਾ ਜਿਹੜਾ ਪੰਜਾਬ ਨੂੰ ਮਾਰਿਆ ਜਾ ਰਿਹਾ ਆ ਕੈਂਸਰ ਦੇ ਨਾਲ ਆ ਜ਼ਹਿਰ ਦੇ ਨਾਲ ਆ ਜਿਹੜੀ ਪੰਜਾਬ ਨਾਲ ਕੋਈ ਕੀਤੀ ਜਾ ਰਹੀ ਹੈ ਇਹ ਰੋਕ ਕੇ ਦਿਖਾਏ ਤੇਰੀ ਹਿੰਮਤ ਹੈ ਰਾਜੇ ਬੜਿੰਗ ਨੂੰ ਕਹਿਣਾ ਚਾਹਣਾ ਐ ਪੀਆ ਤੂੰ ਲੁਧਿਆਣਾ ਚੁਣਿਆ ਹੋਇਆ ਕਦੇ ਚਾਹ ਪੀਣ ਲੱਗ ਗਿਆ ਬਹਿ ਕੇ ਆ ਕੇ ਆਪਣੀ ਰੇੜੀ ਤੇ ਕਦੇ ਜੂਸ ਪੀਣ ਲੱਗ ਗਿਆ ਕਿ ਸਮੋਸਾ ਖਾਣ ਲੱਗ ਗਿਆ ਡਰਾਮੇ ਛੜ ਦੇ ਡਰਾਮੇ ਕਦੇ ਇੰਟਰਵਿਊ ਚ ਕਹਿਣਾ ਕਿ ਮੇਰੀ ਘਰ ਵਾਲੀ ਮੇਰੀ ਜਨਾਨੀ ਬਹੁਤ ਸੋਹਣੀ ਆ ਜੀ ਲੋਕ ਇਹਨੂੰ ਦੇਖਣ ਹੀ ਆ ਜਾਂਦੇ ਸੀ ਰੇਲੀਆਂ ਚ ਲੋਕ ਵੀ ਉਹ ਜੀ ਆ ਲੋਕਾਂ ਨਾਲ ਮੁੱਦੇ ਕੜਿਆ ਭਵੰਤਮਾਨ ਦੇ ਗੱਪ ਚੁਟਕਲੇ ਕਹਾਣੀਆਂ ਰਾਜੇ ਪਟੰਗ ਦੇ ਡਰਾਮੇ ਅਰਬਨੀ ਦੀ ਬੱਟੂ ਦੀਆਂ ਹੋਰ ਵੱਡੀਆਂ ਵੱਡੀਆਂ ਗੱਲਾਂ ਗੱਪ ਆਹ ਆਹ ਜਰ ਆਹੀ ਮੁੱਦੇ ਮੈਂ ਚਾਹਦਾ ਰਿਹਾ ਵੋਟਾਂ ਚਾਹੀ ਮੁੱਦੇ ਮੈਂ ਚਾਹਦਾ ਲੋਕੋ ਸੋੜਾ ਧਰਤੀ 'ਤੇ ਥੋਪਾਣੀ ਮੋਕ ਗਿਆ ਉਹ ਧਰਤੀ ਬੰਜਰ ਹੋ ਗਈ ਸੋੜਾ ਪਾਣੀ ਜ਼ਹਿਰ ਬਣਾਤਾ ਉਹ ਸੋੜੀਆਂ ਨਸਲਾਂ ਮਾਰੀਆਂ ਜਾ ਰਹੀਆਂ ਨੇ ਸੋਣੂ ਪ੍ਰਵਾਸ ਕੀਤਾ ਜਾ ਰਿਹਾ ਸੋੜੀ ਜੜ ਪੱਟੀ ਜਾ ਰਹੀ ਹੈ ਨਾ ਸੋੜੀ ਧਰਤੀ ਨਾ ਫਸਲਾਂ ਨਾ ਕੱਖ ਨਹੀਂ ਰਹਿਣਾ ਉਹ ਆਹ ਮੁੱਦੇ ਬਣੇ ਉਹ ਚੋਣਾਂ ਦੇ ਵਿੱਚ ਆਹ ਮੁੱਦੇ ਹੁੰਦੇ ਆ ਚੋਣਾਂ ਦੇ ਬੇਰਜ਼ਗਾਰੀ ਪ੍ਰਵਾਸ ਕਿਸਾਨੀ ਮਜ਼ਦੂਰੀ ਆ ਪਾਣੀ ਪਹਿਲਾਂ ਪਾਣੀ ਜੀਓ ਹੈ ਜੱਟ ਹਰਿਆ ਸਭ ਕੋਏ ਇਹ ਪਾਣੀ ਆ ਤਾਂ ਜੀਵਨ ਆਰਵਾਣੀ ਕਹਿੰਦੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਉਹ ਥੋੜਾ ਪਿਓ ਮਾਰਿਆ ਜਾ ਰਿਹਾ ਪਾਣੀ ਆ ਦੇਖੋ ਆ ਉਹ ਆਉਂਦਾ ਫਤ ਲੋ ਤੇ ਆ ਆ ਗਿਆ ਇੱਥੇ ਬੁੱਢਾ ਦਰਿਆ ਆ ਬਲੀਪੁਰ ਪਿੰਡ ਖੜੇ ਆ ਐਲਾਨ ਸੁਣ ਲਓ ਹੁਣ ਪੰਜਾਬ ਦੇ ਲੋਕੋ ਜੇ ਤੁਸੀਂ ਆਪਣੀਆਂ ਨਸਲਾਂ ਬਚਾਉਣਾ ਚਾਹੁੰਦੇ ਆ ਮਾੜੀ ਮੋਟੀ ਥੋੜੇ ਅੰਦਰ ਇੱਥੇ ਕੋਈ ਦਰਦ ਹੈਗਾ ਆਪਣੀਆਂ ਨਸਲਾਂ ਖਾਤਰ ਕੱਲੇ ਪੈਸੇ ਮਗਰ ਨਾ ਭੱਜੇ ਫਿਰੋ ਪੈਸੇ ਲਾ ਕੇ ਵੀ ਆਪਣੇ ਜਵਾਕ ਨਹੀਂ ਬਚਾ ਸਕੋਗੇ ਓਏ ਡਾਕਟਰਾਂ ਦੇ ਘਰ ਭਰੀ ਜਾਂਦੇ ਹੋ ਹਸਪਤਾਲ ਭਰੇ ਪਏ ਆ ਥੋੜੇ ਜਵਾਕ ਮਰੀ ਜਾਂਦੇ ਤੁਸੀਂ ਆਪ ਮਰੀ ਜਾਂਦੇ ਬਿਮਾਰੀਆਂ ਦੇ ਨਾਲ 15 ਅਗਸਤ ਨੂੰ ਐਲਾਨ ਕੀਤਾ ਸਾਰਿਆਂ ਨੇ ਇੱਥੇ ਇਕੱਠੇ ਹੋ ਕੇ 15 ਅਗਸਤ ਨੂੰ ਮਾਰਚ ਰੱਖਿਆ ਕਰਤਾਰ ਸਿੰਘ ਸ਼ਿਦ ਕਰਤਾਰ ਸਿੰਘ ਸਰਾਬੇ ਦੇ ਪੁੱਤ ਤੋਂ ਲੈ ਕੇ ਸ਼ਿਦ ਉਦਮ ਚੱਕ ਦੇ ਪੁੱਤ ਤੱਕ 15 ਅਗਸਤ ਨੂੰ ਵਿਧਾਨੇ ਇਕੱਠਾ ਹੋਣਾ ਹੈ 15 ਸਤੰਬਰ ਤੱਕ ਜੇ ਸਰਕਾਰ ਆ ਜ਼ਹਿਰ ਆ ਬੁੱਢਾ ਨਾਲਾ ਬੰਦ ਨਹੀਂ ਕਰਦੀ ਆ ਇਹਦੇ ਚ ਆ ਸਤਲੁਜ ਪੈਣ ਤੋਂ 15 ਸਤੰਬਰ ਨੂੰ ਬੰਨ ਮਰਾਂਗੇ ਉੱਥੇ ਬੁੱਢੇ ਦਰਿਆ ਦੀ ਬਿਲਕੁਲ ਜੜ੍ਹ ਤੇ ਜਿੱਥੋਂ ਲੁਧਿਆਣੇ ਦੇ ਵਿੱਚ ਵੜਦਾ ਉੱਥੇ ਮਾਰਾਂਗੇ ਮੈਂ ਇੱਥੇ ਨਹੀਂ ਇਹ ਲੋਕਾਂ ਦੇ ਖੇਤਾਂ 'ਚ ਵੜ ਜੂਗਾ ਉੱਥੇ ਮਾਰਾਂਗੇ ਪੰਜਾਬ ਦੇ ਦਰਦਮੰਦ ਲੋਕੋ ਪੰਜਾਬ ਦੇ ਗੈਰਤਮੰਦ ਲੋਕੋ ਪੰਜਾਬ ਦੇ ਅਣਖੀ ਜਾਰੂ ਲੋਕੋ ਆਪਣੀ ਅਣਖ ਨੂੰ ਚ ਜੁੜਾ ਮਾਰੋ ਅੰਦਰੋਂ ਹਰੂਣਾ ਮਾਰੋ ਅੰਦਰੋਂ ਉਹ ਮਰੀ ਜਾਣ ਨੌਕਰਾਂ ਦੇ ਕੁੰਡੇ ਲਾ ਕੇ ਨਹੀਂ ਉਹ ਗੱਲ ਬਣਨੀ ਕਹ ਰਾਜ ਬੈਠੇ ਹੀ ਮਰ ਜੋਗੇ ਆ ਪਾਣੀ ਪੀ ਕੇ ਓਏ 24 ਘੰਟੇ ਦਾ ਪਾਣੀ ਵਰਤਦੇ ਆਂ ਫਸਲਾਂ ਨੂੰ ਪਾਣੀ ਨਾਜ ਪਾਣੀ ਉਹ ਪਕਣ ਕਾ ਪਾਣੀ ਵਾਲੀਆਂ ਹੀ ਪੀਣੇ ਆ ਖਾਣੇ ਆ ਓਏ ਉਹੀ ਤੁਸੀਂ ਦਾਲਾਂ ਸਬਜ਼ੀਆਂ ਨੂੰ ਲਾਉਣੇ ਉਹੀ ਦਾਲਾਂ ਸਬਜ਼ੀਆਂ ਖਾਣੇ ਉਹੀ ਪਤਾ ਉਹ ਥੋੜੀ ਧਰਤੀ ਨੂੰ ਕੈਂਸਰ ਹੋ ਗਿਆ ਛੋੜੇ ਬਾਂਝ ਪਣ ਆਉਣ ਲੱਗ ਗਿਆ ਓਏ ਬੱਚੇ ਪੈਦਾ ਹਣ ਹਟ ਕੇ ਸਾਡੀਆਂ ਕੁੜੀਆਂ ਬੁੜੀਆਂ ਕੋਲੋਂ ਸਾਡੇ ਨੌਜਵਾਨਾਂ ਦੇ ਵਿੱਚ ਹਾਰਮੋਨ ਸਾਡੇ ਤੱਤ ਖਤਮ ਹੋ ਗਏ ਸਗਰਾਂ ਨੂੰ ਖਤਮ ਹੋ ਗਏ ਬੱਚਾ ਪੈਦਾ ਕਰਨ ਵਾਲੇ ਆ ਪਾਣੀ ਇਹ ਜ਼ਹਿਰਾਂ ਪੀ ਕੇ ਓਏ ਇਸ ਕਰਕੇ 15 ਅਗਸਤ ਤੇ 15 ਸਤੰਬਰ ਦੋ ਤਰੀਕਾਂ ਅਸੀਂ ਐਲਾਨ ਕੀਤੀਆਂ ਜੇ 15 ਸਤੰਬਰ ਤੱਕ ਇਹ ਹੱਲ ਨਹੀਂ ਹੁੰਦਾ 15 ਸਤੰਬਰ ਨੂੰ ਬੰਨ ਮਾਰਾਂਗੇ ਉਦ ਦੇ ਪੈਰ ਜੁੱਤੀ ਨਾ ਪਾਇਆ ਓਏ ਇਹ ਮਸਲਾ ਮਨੁੱਖਤਾ ਦੀ ਭਲਾਈ ਦਾ ਓਏ ਪਾਣੀ ਹਿੰਦੂ ਮੁਸਲਮਾਨ ਸਿੱਖ ਨੇ ਸਭ ਨੇ ਪੀਣਾ ਵੀਰ ਨੇ ਗਰੀਬ ਨੇ ਸਭ ਨੇ ਪੀਣਾ ਪਾਣੀ ਦੀ ਕੋਈ ਧਰਮ ਕੋਈ ਜਾਤ ਨਹੀਂ ਪਾਣੀ ਹਰ ਇੱਕ ਇਨਸਾਨ ਨੂੰ ਜੀਵ ਜੰਤੂ ਨੂੰ ਪਸ਼ੂ ਪੰਛੀ ਨੂੰ ਬਨਸਪਤੀ ਨੂੰ ਅਨਾਜਾਂ ਨੂੰ ਫਸਲਾਂ ਨੂੰ ਸਾਰਿਆਂ ਨੂੰ ਜੀਵਨ ਬਖਸ਼ਦਾ ਓਏ ਇਹ ਸ੍ਰੀ ਤੁਹਾਡਾ ਹਰ ਇੱਕ ਦਾ ਫਰਜ਼ ਬਣਦਾ ਓਏ ਇਹ ਸਾਰੇ ਕਸਦ ਉੱਪਰ ਉੱਠ ਕੇ ਆਪਣੀਆਂ ਨਸਲਾਂ ਫਸਲਾਂ ਧਰਤੀ ਵਿਰਾਸਤ ਉਸਾਂ ਬਚਾਉਣ ਦੇ ਲਈ 15 ਸਤੰਬਰ ਨੂੰ ਦੇ 15 ਅਗਸਤ ਨੂੰ ਸਾਡਾ ਸਾਥ ਦਿਓ ਉਦੋਂ ਪਹਿਲਾਂ ਸਾਰੇ ਐਮਐਲਏ ਨੂੰ ਮਿਲਾਂਗੇ ਉਦੋਂ ਪਹਿਲਾਂ ਅਸੀਂ ਆ ਇੱਥੋਂ ਕੈਂਟਰ ਭਰ ਕੇ ਲੈ ਜਾਇਆ ਕਰਾਂਗੇ ਪਾਣੀ ਦਾ ਹਰ ਇੱਕ ਐਮਐਲਏ ਦੇ ਬਾੜ ਚ ਖੜਾ ਕਰਾਂਗੇ ਲੈ ਜਾ ਕੇ ਵੀ ਆ ਚੱਕ ਕੋਈ ਪਾਣੀ ਪੀਓ ਤੇ ਦੇ ਨਾਲ ਨਾ ਹੋ ਆਪਣੇ ਜਵਾਕਾਂ ਨੂੰ ਪਿਓ ਨਾਲ ਕਿ ਤੁਸੀਂ ਲੋਕਾਂ ਦੇ ਜਵਾਕਾਂ ਨੂੰ ਪਿਆਰ ਹੈ ਨਾ ਮੰਨਣਾ ਕਿ ਉਹਦੇ ਨੇ ਬਾਟ ਢੇਰੀ ਕਰਕੇ ਆਵਾਂਗੇ ਇੱਥੇ ਬਾਈ ਖੜਿਆ ਨਹੀਂ ਜਾਂਦਾ ਇੱਥੇ ਐਡੀ ਦੂਰ ਖੜੇ ਆ ਇਥੋਂ ਹਵਾar ਚੜਦੀ ਐ ਨੱਕ ਨੂੰ ਮੁਸ਼ਕਾਂ ਸੰਗ ਮਸਦਾ ਅੱਖਾਂ ਮਜਦੀਆਂ ਕੁ ਰਾਤ ਮੈਨੂੰ ਲੱਗਦਾ ਤੁਸੀਂ ਪਾ ਦੋ ਇੱਕ ਬੰਦਾ ਜੇ ਮੰਜਾੜਾ ਤੜਕੇ ਨੂੰ ਮਰਿਆ ਪਿਆ ਚੱਕੋਂਗੇ ਆ ਉੱਤ ਇੰਨੀ ਉੱਤੋਂ ਖੜੇ ਇਹ ਲੋਕ ਪੀਂਦੇ ਆ ਬਾਈ ਪਾਣੀ ਜਿਹੜੇ ਕੋਲ ਖੜਿਆ ਵੀ ਨਹੀਂ ਜਾਂਦਾ ਯਾਰ ਸੋ ਪੰਜਾਬ ਦੇ ਲੋਕੋ ਲਾਂਬੰਦੀ ਕਰਨੀ ਤੁਹਾਡੇ ਪਿੰਡਾਂ ਚ ਆਵਾਂਗੇ ਸਾਡਾ ਸਫਰ ਤੁਹਾਨੂੰ ਪਹਿਲੇ ਕਿਹਾ ਸੀ ਠੀਕ ਆ ਲੋਕਾਂ ਨੇ ਫਤਵਾ ਨਹੀਂ ਦਿੱਤਾ ਪਰ ਅੰਦਰ ਦਰਦ ਆ ਕਦੇ ਵੀ ਇਹ ਜ਼ਿੰਦਗੀ ਆਖਰੀ ਸਾਹ ਤੱਕ ਲੜੂਗੀ ਪੰਜਾਬ ਲਈ ਜਿਨਾਦਰ ਸਤ ਧੜਕਦੇ ਆ ਜ਼ਿੰਦਗੀ ਚੱਲਦੀ ਆ ਰਗਾਂ ਚ ਖੂਨ ਦੌੜਦਾ ਓਨਾਂ ਲਈ ਪੰਜਾਬ ਓਨਾਂ ਚਿਰ ਪੰਜਾਬ ਲਈ ਲੜਦੇ ਰਹਿਵਾਂਗੇ ਫੇਰ ਸਟਾਰਟ ਆ ਫੇਰ ਤਿਆਰ ਆ ਮੈਦਾਨ ਦੇ ਜੱਗ ਦੇ ਮੈਦਾਨ ਦੇ ਵਿੱਚ ਲੜਨ ਲਈ ਸਰਕਾਰ ਨੂੰ ਪੀ ਗਿਲਾਚ ਤਾਵਨੀ ਹੈ ਸੰਘਰਸ਼ ਦੀ ਕਿ ਜੇ ਨਾ ਰੋਕਿਆ ਹੁਣ ਇੱਕ ਪਾਸਾ ਕਰਕੇ ਹਟਾਂਗੇ ਚਾਹੇ ਸਾਨੂੰ ਚੱਕ ਕੇ ਜੇਲਾ ਚ ਬੰਦ ਕਰ ਦਿਓ ਪਰਚੇ ਦੇ ਦਿਓ ਸਿਰ ਪਾੜਨ ਦੇ ਸਿਰ ਪਾੜ ਦਿਓ ਜੋ ਮਰਜੀ ਧਰਾਵਾ ਲਾ ਦਿਓ ਤੇ ਚਾਹੇ ਅਸੀਂ 15 ਸਤੰਬਰ ਨੂੰ ਅਸੀਂ ਇਹ ਹੁਣ ਪੰਪ ਕਰਾਂ ਵੱਡਾਦਰਿਆ ਜੋ ਮਰਜ਼ੀ ਹੋ ਜੇ ਉਹਦੇ ਪੰਜਾਬ ਦੇ ਲੋਕਾਂ ਨੂੰ ਖਾਸ ਤੌਰ ਤੇ ਕਿਸਾਨ ਜਿੱਥੇ ਨੂੰ ਅਪੀਲ ਕਰਦਾ ਫਸਲਾਂ ਮਾਅਵਜਾ ਨੂੰ ਪਿੱਟਦੇ ਫਿਰਦੇ ਰੋਣੇ ਫਿਰਦੇ ਬਾੜਾਂ ਦੇ ਡਾਂਗਾਂ ਗੋਲੀਆਂ ਖਾਈ ਜਾਂਦੇ ਉਹ ਜੇ ਸਾਡੀਆਂ ਨਸਲਾਂ ਨਾ ਬਚੀਆਂ ਆਹ ਜਹਰਾਂ ਦੇ ਦੇ ਕੇ ਮਾਰਤਾ ਕਿਹੜੀਆਂ ਫਸਲਾਂ ਕਿਹੜੇ ਮਾਅਵਜੇ ਕਿਹੜੀਆਂ ਜ਼ਮੀਨਾਂ ਦੀ ਗੱਲ ਕਰਦੇ ਸੋਨੂੰ ਅਪੀਲ ਆ ਅਸਲ ਮੁੱਦੇ ਵੀ ਲੜਨ ਵਾਲੇ ਹੈਗੇ ਕੱਲੇ ਉੱਥੇ ਨਾ ਧਿਆਨ ਆਪਣਾ ਕੇਂਦਰਿਤ ਕਰਦਾ ਸਾਰਿਆਂ ਨੂੰ ਅਪੀਲ ਹੈ ਹੁਣ ਮੈਂ ਵਿਰੋਧੀ ਧਿਰਾਂ ਵੀ ਦੇਖਦਾ ਵਿਰੋਧੀ ਧਿਰਾਂ ਹਮੇਸ਼ਾ ਸਿਆਸਤੀ ਕਰਦੀਆਂ ਸਾਡੇ ਨਾਲ ਖੜ ਕੇ ਮੈਂ ਕਹਿਣਾ ਇਹ ਮੁਕਤਤਾ ਦੀ ਭਲਾਈ ਦੀ ਗੱਲ ਹੈ ਕੋਈ ਧੜੇਵਾਜੀਆਂ ਦੀ ਗੱਲ ਨਹੀਂ ਹੈ ਕੋਈ ਪਾਰਟੀਆਂ ਸਿਆਸੀ ਤਰ੍ਹਾਂ ਦੀ ਗੱਲ ਨਹੀਂ ਹੈ ਹਰ ਬੰਦੇ ਨੂੰ ਸਾਥ ਦੇਣਾ ਚਾਹੀਦਾ ਪਹਿਲ ਕਦਮੀ ਕਰਨੀ ਚਾਹੀਦੀ ਹੈ 15 ਸਤੰਬਰ ਦੇ 15 ਅਗਸਤ ਦੋ ਤਰੀਕਾਂ ਯਾਦ ਰੱਖਿਓ ਦੋ ਤਰੀਕਾਂ 15 ਸਤੰਬਰ ਨੂੰ ਹਰ ਹਾਲ ਦੇ ਵਿੱਚ ਕੋਈ ਕੋ ਟਿਪਰ ਹੈ ਟਰੈਕਟਰ ਹੈ ਟਰਾਲੀ ਹੈ ਗੱਡੀ ਹੈ ਜਿਹੜਾ ਮਰਜੀ ਸਾਧਨਾ ਤੁਹਾਡੇ ਕੋਲੇ ਲੈ ਕੇ ਇਧਰ ਨੂੰ ਚਾਲੇ ਪਾਜੋ ਜਿਸ ਵੀ ਨਾਲ ਲੈ ਕੇ ਦੁਨ ਚਾਲੇ ਪਾਜੋ 15 ਸਤੰਬਰ ਨੂੰ ਬੰਨ ਮਾਰਨ ਜਾ ਰਹੇ ਹਾਂ ਬੁੱਢੇ ਦਰਿਆ ਦੇ ਵਿੱਚ ਹੁਣੇ ਬਹੁਤ ਹੋ ਗਿਆ ਹੁਣੇ ਬਰਦਾਸ਼ਤ ਦੀ ਹੱਤ ਟੱਪ ਗਿਆ ਉਨੇ ਪ੍ਰਵਾਸਤ ਨਹੀਂ ਕਰਾਂਗੇ ਹੁਣ ਹਰ ਹਾਲ ਦੇ ਵਿੱਚ ਇੱਕ ਬੂੰਦ ਪਾਣੀ ਦੁਨੀਆ ਦਾ ਕਾਨੂੰਨ ਕਹਿੰਦਾ ਹੈ ਭਾਰਤ ਦਾ ਕਾਨੂੰਨ ਕਹਿੰਦਾ ਹੈ ਕਿ ਤੁਸੀਂ ਇੱਕ ਬੂੰਦ ਪਾਣੀ ਪੀਣ ਵਾਲੇ ਪਾਣੀ ਚ ਸਾਫ ਪਾਣੀ ਚ ਕਿਸੇ ਵੀ ਕੈਮੀਕਲ ਦੀ ਜ਼ਹਿਰ ਦੀ ਪਾਣੀ ਉਹ ਇੱਥੇ ਲੱਖਾਂ ਨਹੀਂ ਉਹ ਕਈ ਕੁਐਲੋਲਟਰ ਰੋਜ਼ ਪਏ ਜਾਂਦੇ ਆ ਓਏ ਕੋਈ ਸੁਣਵਾਈ ਨਹੀਂ ਸਿਸ ਕਰਕੇ ਯਾਦ ਰੱਖਿਓ ਮਿਲਦੇ ਆ 15 ਅਗਸਤ ਤੇ 15 ਸਤੰਬਰ ਨੂੰ ਉਦੋਂ ਪਹਿਲਾਂ ਵੀ ਤਿਆਰੀ ਕਰਨ ਲਈ ਮਿਲਾਂਗੇ ਬਸਤ ਬਸ ਸਾਥ ਦਿਓ ਜਿਹੜੇ ਧੰਨਵਾਦ ਸਮੇਂ-ਸਮੇਂ ਤੇ ਜਾਣਕਾਰੀ ਦਿੰਦੇ ਰਹਾਂਗੇ ਉਹ ਆਰ ਜੀ ਖਾਲਸਾ ਵਾਹਿਗੁਰੂ ਜੀ ਕੀ ਸਤਿ ਸ੍ਰੀ ਅਕਾਲ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ